ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਤੇ ਅੱਜ ਆਪਾਂ ਇਸ ਤਰ੍ਹਾਂ ਦੀ ਜਿਹੜੀ ਹੁੰਦੀ ਹੈਗੀ ਹੈ ਜੀ ਪੱਟੀ, ਇਹ ਕਾਟਨ ਦੀ ਹੁੰਦੀ ਹੈ ਤੇ ਇਹ ਆਪਾਂ ਲਗਾਵਾਂਗੇ ਦੁਪੱਟੇ ਦੇ ਉੱਪਰ। ਵੈਸੇ ਤਾਂ ਇਹਦੀ ਪਾਈਪਿੰਗ ਵੀ ਬਣ ਜਾਂਦੀ ਹੈ ਜਿਹੜੀ ਕਿ ਸੂਟਾਂ ਦੇ ਉੱਪਰ ਲੱਗਦੀ ਹੈ, ਤੇ ਇਹ ਆਪਾਂ ਲਾਵਾਂਗੇ ਇਸ ਤਰੀਕੇ ਦੇ ਸੂਤੀ ਵੈਲ ਦੀ ਦੁਪੱਟੇ ਤੇ। ਇਹ ਵੈਲ ਦਾ ਕੱਪੜਾ ਜੀ ਪੱਗ ਵਾਲਾ, ਉਸ ਦੇ ਉੱਪਰ ਆਪਾਂ ਲਗਾਵਾਂਗੇ। ਇਹ ਇਸ ਤਰੀਕੇ ਨਾਲ ਉੱਪਰ ਆਪਾਂ ਇਹਨੂੰ ਰੱਖ ਕੇ ਲਗਾਵਾਂਗੇ ਤੇ ਛੋਟਾ ਕਰਕੇ ਲਗਾਵਾਂਗੇ, ਜ਼ਿਆਦਾ ਚੌੜਾ, ਤੇ ਇਹਨੂੰ ਆਪਾਂ ਗੁੰਮ ਤਰੀਕੇ ਨਾਲ ਲਾਉਣਾ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਕਿਸ ਤਰੀਕੇ ਨਾਲ ਇਹਨੂੰ ਗੁੰਮ ਕਰਕੇ ਲਾਵਾਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਦੁਪੱਟੇ ਦੀ ਪੁੱਠ ਸਾਈਡ ਵੇਖ ਕੇ ਰੱਖ ਲੈਣਾ ਤੇ ਇਹ ਜਿਹੜਾ ਆਪਾਂ ਪੁੱਠਾ ਪਾਸਾ ਜਿਹੜਾ ਉਹ ਰੱਖਿਆ ਹੈਗਾ ਉੱਪਰ, ਤੇ ਇਹਦੇ ਉੱਪਰ ਲੈਸ ਨੂੰ ਆਪਾਂ ਇਸ ਤਰੀਕੇ ਨਾਲ ਰੱਖਾਂਗੇ, ਜਿਹੜਾ ਕਿ ਲੈਸ ਦਾ ਪੁੱਠਾ ਪਾਸਾ ਆਪਣੇ ਉੱਪਰ ਆਵੇ ਸਾਰਾ। ਇਸ ਤਰੀਕੇ ਨਾਲ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਇੰਨਾ ਸੰਨ ਛੱਡਦੇ ਹੋਏ ਆਪਾਂ ਸਿਲਾਈ ਲਗਾਵਾਂਗੇ ਇਸਦੀ। ਇਹਦੇ ਨਾਲ ਜਿਹੜੀ ਆਪਣੀ ਗੁੰਮ ਇਹ ਪੱਟੀ ਹੈ ਬਹੁਤ ਹੀ ਸਫਾਈ ਦੇ ਨਾਲ ਲੱਗੂਗੀ। ਤੇ ਇਸ ਤਰੀਕੇ ਨਾਲ ਆਪਾਂ ਜਿਹੜੇ ਦੁਪੱਟੇ ਤਿਆਰ ਕਰਦੇ ਹਾਂ ਜੀ, ਉਹ ਦੁਪੱਟੇ ਆਪਾਂ ਨੂੰ ਆਮ ਰੂਟੀਨ 'ਚ ਘਰ 'ਚ ਲੈਣ ਲਈ ਬਹੁਤ ਹੀ ਸੋਹਣੇ ਲੱਗਦੇ ਆ ਤੇ ਨਾ ਹੀ ਹਲਕੇ ਹੁੰਦੇ ਆ, ਨਾ ਥੋੜ੍ਹਾ ਜਿਹੀ ਇਹਦੇ ਨਾਲ ਡਿਜ਼ਾਈਨਿੰਗ ਹੋ ਜਾਂਦੀ ਦੁਪੱਟੇ ਦੇ ਉੱਪਰ। ਇਸ ਨੂੰ ਆਪਾਂ ਚੰਗੀ ਤਰੀਕੇ ਨਾਲ ਲਗਾ ਲੈਣਾ ਇਹਨੂੰ ਚਾਰ ਚੁਫੇਰੇ। ਜਦੋਂ ਇਹਨੂੰ ਮੋੜਨਾ ਹੈਗਾ, ਇਸਦੇ ਆਪਾਂ ਕੋਈ ਕੱਟ ਨਹੀਂ ਲਾਉਣਾ, ਕਿਤੋਂ ਵੀ ਕੋਈ ਚੀਜ਼ ਨੂੰ ਮੋੜਨਾ ਨਹੀਂ, ਇਹਨੂੰ ਬਸ ਆਪਾਂ ਇਸ ਤਰੀਕੇ ਨਾਲ ਹੀ ਮੋੜ ਦੇਣਾ ਇੱਥੋਂ ਹੀ, ਐਂ ਕਰਕੇ ਸਿਲਾਈ ਲਾ ਲੈਣੀ ਹੈ। ਜਿਹੜੀ ਆਪਣੇ ਇਹਦੇ ਤੇ ਕੋਰਨਰ ਬਣੂਗਾ ਉਹ ਦੂਜੀ ਸਾਈਡ ਆਪਣੇ ਬਣ ਜਾਣਾ। ਹਾਂਜੀ, ਜਦੋਂ ਆਪਾਂ ਇਸ ਦੀ ਕੰਨੀ ਤੇ ਆ ਜਾਣਾ ਬਿਲਕੁਲ, ਤੇ ਉਸ ਤੇ ਆਪਾਂ ਆ ਕੇ ਇਸ ਨੂੰ ਲੈਸ ਨੂੰ ਇਸ ਤਰੀਕੇ ਨਾਲ ਇੱਥੋਂ ਤੱਕ ਹੀ ਲਗਾਉਣਾ ਹੈ। ਹੁਣ ਆਪਾਂ ਇਸ ਨੂੰ ਫੋਲਡ ਕਰਾਂਗੇ। ਜਿਹੜੀ ਆਹ ਵਾਲੀ ਲੇਸ ਆਪਣੀ ਜਿਹੜੀ, ਇਹ ਆਪਾਂ ਬਾਅਦ ਚੋਂ ਕੱਟ ਦਿਆਂਗੇ। ਹਾਂਜੀ, ਇਸ ਤਰੀਕੇ ਨਾਲ ਆਪਾਂ ਇਸ ਨੂੰ ਕਰ ਲੈਣਾ ਸੈੱਟ, ਤੇ ਆਪਾਂ ਇਹਨੂੰ ਇੰਨੀ ਚੌੜੀ ਰੱਖਣਾ, ਜ਼ਿਆਦਾ ਚੌੜੀ ਨਹੀਂ ਰੱਖਣਾ। ਤੁਸੀਂ ਚਾਹੋ ਤਾਂ ਇਸ ਨੂੰ ਜਿੰਨੀ ਚੌੜੀ ਇਹ ਹੈਗੀ ਉਨੀ ਚੌੜੀ ਤੇ ਵੀ ਸਿਲਾਈ ਲਗਾ ਸਕਦੇ ਹੋ, ਤੇ ਇੰਨੀ ਚੌੜੀ ਰੱਖਦੇ ਹੋਏ ਆਪਾਂ ਇਹਨੂੰ ਸਿਲਾਈ ਲਗਾਵਾਂਗੇ। ਇੱਥੋਂ ਆਪਾਂ ਸਿਲਾਈ ਸ਼ੁਰੂ ਕਰਨੀ ਹੈ। ਜਿਹੜੀ ਆਹ ਵਾਲੀ ਆਪਣੀ ਜਦੋਂ ਆਪਾਂ ਪੂਰੀ ਲੇਸ ਲਾ ਕੇ ਪੱਟੀ ਆਪਾਂ ਆਵਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਐਕਸਟਰਾ ਜਿਹੜੀ ਹੋਊਗੀ ਆਪਾਂ ਇਹਨੂੰ ਕੱਟ ਕਰ ਦਾਂਗੇ। ਹਾਂਜੀ, ਇਸ ਤਰੀਕੇ ਨਾਲ ਇਹ ਵਧੀਆ ਗੁੰਮ ਲੱਗ ਜਾਂਦੀ ਹੈ ਤੇ ਉੱਪਰ ਇਸ ਤਰੀਕੇ ਨਾਲ ਪੂਰੀ ਸਫਾਈ ਆਊਗੀ, ਤੁਸੀਂ ਦੇਖ ਸਕਦੇ ਹੋ। ਆਪਾਂ ਚੰਗੀ ਤਰ੍ਹਾਂ ਲਗਾ ਲਾਂਗੇ।
ਹਾਂਜੀ, ਜਿਹੜੀ ਆਪਾਂ ਨੇ ਇਹ ਬਣਾਉਣਾ ਹੈਗਾ ਕਾਰਨਰ ਇਹਦਾ, ਇਹਨੂੰ ਆਪਾਂ ਪਹਿਲਾਂ ਇਸ ਤਰੀਕੇ ਨਾਲ ਫੋਲਡ ਕਰ ਲੈਣਾ ਤੇ ਇੱਧਰੋਂ ਆਪਾਂ ਨੇ ਇੰਨਾ ਫੋਲਡ ਕਰ ਦੇਣਾ ਇਹਨੂੰ ਇੱਥੋਂ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਚੱਕ ਕੇ ਐਵੇਂ ਕਰ ਦਾਂਗੇ। ਇਹਦੀ ਆਹ ਵਾਲੀ ਸ਼ੇਪ ਜਿਹੜੀ ਪੱਟੀ ਦੀ ਇਹ ਬਣ ਜਾਣੀ। ਇਹਨੂੰ ਸਿਲਾਈ ਲਗਾ ਦਾਂਗੇ ਆਪਾਂ। ਇੱਥੋਂ ਜਿਹੜੀ ਆਪਾਂ ਸਿਲਾਈ ਹੈ ਇਹ ਇਸ ਤਰੀਕੇ ਨਾਲ ਅੰਦਰ ਨੂੰ ਮੋੜ ਕੇ ਲਾ ਦਾਂਗੇ। ਇਹਦੀ ਬਹੁਤ ਹੀ ਫਿਨਿਸ਼ਿੰਗ ਆਉਂਦੀ ਹੈ। ਤੁਸੀਂ ਦੇਖ ਸਕਦੇ ਹੋ ਇਹਦਾ ਕਾਰਨਰ ਬਣਿਆ ਜਿਹੜਾ। ਐਵੇਂ ਕਰਕੇ ਆਪਾਂ, ਜੇ ਤੁਹਾਨੂੰ ਇਹਨੂੰ ਫੋਲਡ ਕਰਨ 'ਚ ਕੋਈ ਦਿੱਕਤ ਆਉਂਦੀ ਹੈ ਤਾਂ ਤੁਸੀਂ 1 ਇੰਚ ਦਾ ਨਿਸ਼ਾਨ ਵੀ ਲਗਾ ਸਕਦੇ ਹੋ ਦੋਨਾਂ ਸਾਈਡਾਂ ਦੇ ਵਿੱਚ ਬਰੋਬਰ ਛੱਡ ਕੇ। ਹਾਂਜੀ, ਜਿਹੜੀ ਆਪਣੀ ਇਹ ਪੱਟੀ ਇੱਧਰਲੀ ਸਾਈਡ ਤੋਂ ਵਧੀ ਹੈ, ਉਹਨੂੰ ਆਪਾਂ ਇੱਥੋਂ ਇੱਥੋਂ ਕਰਕੇ ਆਪਾਂ ਇਹਨੂੰ ਕੱਟ ਕਰ ਲਾਂਗੇ ਤੇ ਇਸ ਨੂੰ ਆਪਾਂ ਅਗਲੀ ਸਾਈਡ ਤੋਂ ਇਸ ਤਰੀਕੇ ਨਾਲ ਥੋੜ੍ਹਾ ਜਿਹਾ ਫੋਲਡ ਕਰਦੇ ਹੋਏ ਇਸ ਤਰੀਕੇ ਨਾਲ ਇਹਨੂੰ ਇੱਥੋਂ ਫੋਲਡ ਕਰ ਦਿਆਂਗੇ। ਤੁਹਾਨੂੰ ਮੈਂ ਲਾ ਕੇ ਵਿਖਾਉਣੀ ਹੈ। ਹਾਂਜੀ, ਇਹਦੀ ਜਿਹੜੀ ਆਪਾਂ ਜਮ੍ਹਾਂ ਸਿਖਰ ਤੇ ਕੰਨੀ ਆ ਜਾਣੀ ਹੈ ਜਿੱਥੋਂ ਆਪਣੀ ਪੱਟੀ ਖਤਮ ਹੁੰਦੀ ਹੈ, ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫੋਲਡ ਕਰਾਂਗੇ ਇਸ ਤਰੀਕੇ ਨਾਲ। ਐਵੇਂ ਇਹਨੂੰ ਫੋਲਡ ਕਰ ਲਾਂਗੇ ਤੇ ਇਧਰੋਂ ਆਪਾਂ ਇਸ ਨੂੰ ਇਸ ਤਰੀਕੇ ਨਾਲ ਉੱਪਰੋਂ ਮੋੜ ਦਾਂਗੇ। ਤੁਸੀਂ ਚਾਹੋ ਤਾਂ ਇਸ ਦਾ ਇੱਥੇ ਵੀ ਕਾਰਨਰ ਬਣਾ ਸਕਦੇ ਹੋ। ਇਹਨੂੰ ਆਪਾਂ ਬਣਾਉਣ ਦੇ ਲਈ ਆਪਾਂ ਇਹਨੂੰ ਇਸ ਤਰੀਕੇ ਨਾਲ ਫੋਲਡ ਕਰਾਂਗੇ। ਪਹਿਲਾਂ ਇੱਥੋਂ ਟੇਢਾ ਐਵੇਂ ਐਵੇਂ ਕਰਕੇ ਇਹਦੀ ਇੱਧਰੋਂ ਕਰ ਦਾਂਗੇ ਸਿਲਾਈ। ਇੱਥੋਂ ਆਪਾਂ ਦੋਵਾਂ ਨੂੰ ਬਰਾਬਰ ਕਰਦੇ ਹੋਏ ਸਿਲਾਈ ਲਗਾਵਾਂਗੇ। ਅੰਦਰੋਂ ਫੇਰ ਆਪਾਂ ਅੰਦਰ ਨੂੰ ਸਿਲਾਈ ਲਗਾਵਾਂਗੇ। ਲਓ ਜੀ, ਤੁਸੀਂ ਦੇਖ ਸਕਦੇ ਹੋ ਆਪਣੀ ਜਿਹੜੀ ਦੁਪੱਟੇ ਦੇ ਉੱਪਰ ਪੱਟੀ ਆ ਉਹ ਲੱਗ ਗਈ ਹੈ ਤੇ ਇਸ ਦੀ ਸਫਾਈ ਚੈੱਕ ਕਰ ਸਕਦੇ ਹੋ। ਬਹੁਤ ਹੀ ਫਿਨਿਸ਼ਿੰਗ ਨਾਲ ਲੱਗਦੀ ਹੈ ਇਹ। ਨਾਲੇ ਇਹਦੀ ਜਿਹੜੀ ਸਿਲਾਈ ਆ ਉਹ ਇੱਕ ਹੀ ਦਿਸਦੀ ਬਾਹਰ, ਤੇ ਵੱਧ ਘੱਟ ਜਿਹੜੇ ਆਪਣੀ ਕੰਨੀ ਵਗੈਰਾ ਹੁੰਦੀ ਆ ਉਹ ਆਪਣੇ ਅੰਦਰ ਫੋਲਡ ਹੋ ਜਾਂਦੀ ਹੈ। ਇਹ ਗੁੰਮ ਲੱਗ ਜਾਂਦੀ ਹੈ ਜੀ ਇਸ ਤਰੀਕੇ ਨਾਲ। ਇਹ ਬਹੁਤ ਹੀ ਸੋਹਣੀ ਲੱਗਦੀ ਹੈ ਜੀ। ਇਸ ਤਰੀਕੇ ਨਾਲ ਕਾਟਨ ਦੇ ਦੁਪੱਟੇ ਆਪਾਂ ਘਰ ਲੈਣ ਲਈ ਤਿਆਰ ਕਰ ਸਕਦੇ ਹਾਂ ਵੈਲ ਦੇ। ਇਹ ਪੱਗ ਵਾਲੀ ਵੈਲ ਦਾ ਦੁਪੱਟਾ ਬਣਾਇਆ ਆਪਾਂ, ਇਹ ਬਹੁਤ ਹੀ ਸੋਹਣਾ ਲੱਗਦਾ ਬਣਿਆ ਹੋਇਆ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਅਗਲੀ ਵੀਡੀਓ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।